ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਪੰਜ ਚੀਜ਼ਾਂ ਵਿਕਾਊ ਲੈ ਕੇ ਆਏ ਆਪਾਂ, ਸਾਰੇ ਭਰਾ ਦੇਖ ਲਓ ਬਾਈ, ਜਿਹਦੇ ਵਿੱਚ ਦੋ ਸੋਨਾਲੀਕਾ ਟਰੈਕਟਰ ਆ, ਇੱਕ ਫੋਰਡ ਟਰੈਕਟਰ ਆ, ਇੱਕ ਟਰਾਲਾ ਤੇ ਇੱਕ 11 ਹਲ ਆ ਜੈਤੋ ਦੇ ਬਣੇ। ਪੰਜ ਚੀਜ਼ਾਂ ਵਿਕਾਊ ਲੈ ਕੇ ਆਏ, ਸਾਰੇ ਭਰਾ ਦੇਖ ਲਓ। ਤੇ ਪੰਜਾਂ ਚੀਜ਼ਾਂ ਦਾ ਬਈ ਅੱਡੋ ਅੱਡੀ ਹੁੰਦਾ ਐਡਰੈਸ। ਕਈ ਵਾਰੀ ਪਹਿਲੇ ਬਾਈ ਨੂੰ ਨਾ ਫੋਨ ਲਾਈ ਜਾਣ, ਪਹਿਲੇ ਬਾਈ ਦਾ ਕੱਲਾ ਟਰੈਕਟਰ ਆ ਤੇ ਅੱਡੋ ਅੱਡੀ ਹੁੰਦੇ ਆ ਟਰੈਕਟਰ ਤੇ ਹੋਰ ਮਸ਼ੀਨਰੀਆਂ, ਕੱਲੇ ਕੱਲੇ ਬਾਈ ਦੀ ਇੱਕ ਇੱਕ ਮਸ਼ੀਨਰੀ ਹੁੰਦੀ ਆ। ਤੇ ਪੰਜ ਚੀਜ਼ਾਂ ਵਿਕਾਊ ਆ ਬਾਈ, ਸਾਰੇ ਭਰਾ ਦੇਖ ਲਓ ਬਾਈ। ਤੇ ਕਿਸੇ ਵੀਰ ਭਰਾ ਨੇ ਐਡ ਕਰਾਉਣੀ ਹੁੰਦੀ ਆ, ਮੇਰਾ ਉੱਪਰ ਨੰਬਰ ਲੱਗਿਆ ਵਾ, ਉੱਪਰਲੇ ਨੰਬਰ ਤੇ ਆਪਾਂ ਨੂੰ ਕਾਲ ਲਾ ਲਿਓ। ਆ ਥੱਲੜਾ ਨੰਬਰ ਬਾਈ ਟਰੈਕਟਰ ਵਾਲੇ ਦਾ। ਆ ਬਾਈ ਜੀ ਸੋਨਾਲੀਕਾ ਟਰੈਕਟਰ ਆ 60 ਦਾ, ਸਾਰੇ ਭਰਾ ਦੇਖ ਲਓ ਬਾਈ। ਸੋਨਾਲੀਕਾ 60 ਦਾ ਟਰੈਕਟਰ ਆ ਬਾਈ, 2011 ਮਾਡਲ ਆ ਤੇ ਪੰਜਾਬ ਨੰਬਰ ਆ। ਤੇ ਚਾਰੇ ਟਾਇਰ 70-80 ਪੈਸੇ ਆ ਟਰੈਕਟਰ ਦੇ ਬਾਈ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਤੇ ਇਹ ਟਰੈਕਟਰ ਖੜਾ ਪਿੰਡ ਭਦੌੜ, ਪਿੰਡ ਬਾਈ ਭਦੌੜ, ਬਰਨਾਲੇ ਜ਼ਿਲ੍ਹੇ 'ਚ ਪਿੰਡ ਪੈਂਦਾ ਭਦੌੜ, ਤੇ ਉੱਥੇ ਖੜਾ ਬਾਈ ਦੇ ਘਰੇ ਟਰੈਕਟਰ ਬਾਈ। ਬਾਈ ਕਹਿੰਦਾ ਸਾਰੇ ਪਾਸੋਂ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ ਬਾਈ, ਪੂਰਾ ਵਧੀਆ ਮੇਰਾ ਟਰੈਕਟਰ ਆ ਬਾਈ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ 3 ਲੱਖ ਤੇ 50 ਹਜ਼ਾਰ ਦੇ ਆਸੇ-ਪਾਸੇ ਮੈਂ ਟਰੈਕਟਰ ਦੇ ਦੂੰਗਾ ਬਾਈ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਸੋਨਾਲੀਕਾ ਟਰੈਕਟਰ ਲੈਣਾ ਹੋਵੇ 60 ਦਾ, ਸਾਰੇ ਭਰਾ ਦੇਖ ਲਓ ਬਾਈ। ਇਹ ਟਰੈਕਟਰ ਬਈ 2011 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਵੀ ਨਵੇਂ ਆ ਟਰੈਕਟਰ ਦੇ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਸੋਨਾਲੀਕਾ 60 ਦਾ, ਤੇ ਪਿੰਡ ਖੜਾ ਦੋਦਾ, ਪਿੰਡ ਬਾਈ ਦੋਦਾ ਕੌਣੀ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਚ ਪਿੰਡ ਪੈਂਦਾ ਦੋਦਾ, ਤੇ ਦੋਦੇ ਪਿੰਡ ਖੜਾ ਬਾਈ ਟਰੈਕਟਰ ਇਹ। ਬਾਈ ਕਹਿੰਦਾ 3 ਲੱਖ ਤੇ 65 ਹਜ਼ਾਰ ਦੇ ਆਸੇ-ਪਾਸੇ ਮੈਂ ਟਰੈਕਟਰ ਦੇ ਦੂੰਗਾ ਬਾਈ। ਸਾਰੇ ਪਾਸੋਂ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ, ਵਾਹ ਕੇ ਲੈ ਜਾਓ ਬਾਈ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਤੇ ਇਹ ਪਿੰਡ ਦੋਦੇ ਖੜਾ, ਤੇ ਬਾਈ ਦਾ ਥੱਲੇ ਫੋਨ ਨੰਬਰ ਆ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਫੋਰਡ 3600, ਸਾਰੇ ਭਰਾ ਦੇਖ ਲਓ ਬਾਈ। ਇਹ 3600 ਫੋਰਡ ਟਰੈਕਟਰ ਬਾਈ, ਮੋਡੀਫਾਈ ਹੋਇਆ ਟਰੈਕਟਰ ਆ ਬਾਈ, ਤੇ 1991 ਮਾਡਲ ਟਰੈਕਟਰ ਆ, ਪੰਜਾਬ ਨੰਬਰ ਆ, ਤੇ ਚਾਰੇ ਟਾਇਰ ਵੀ ਨਵੇਂ ਆ, ਸਾਰੇ ਪਾਸਿਓਂ ਪੂਰਾ ਨਵਾਂ ਟਰੈਕਟਰ ਆ ਬਾਈ। ਬਾਈ ਨੇ ਤਿਆਰ ਕੀਤਾ ਹੋਇਆ ਮੋਡੀਫਾਈ ਕਰਕੇ ਟਰੈਕਟਰ। ਤੇ ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਤੇ ਏਰੀਆ ਬਾਈ ਦਾ ਬਿਆਸ, ਬਿਆਸ ਦੇ ਨਾਲ ਪਿੰਡ ਆ ਵੀ ਰਈਆ, ਤੇ ਬਿਆਸ ਏਰੀਏ 'ਚ ਵੀ ਟਰੈਕਟਰ ਖੜਾ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ 2 ਲੱਖ ਤੇ 15 ਹਜ਼ਾਰ ਦੇ ਆਸੇ-ਪਾਸੇ ਮੈਂ ਟਰੈਕਟਰ ਦੇ ਦੂੰਗਾ ਬਾਈ। ਸਾਰੇ ਪਾਸੋਂ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਫੋਰਡ, ਤੇ ਇਹ ਬਿਆਸ ਏਰੀਏ ਟਰੈਕਟਰ ਖੜਾ, ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ।
ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਇਹ ਟਰਾਲਾ ਵੀ 13 ਫੁੱਟਾ ਟਰਾਲਾ ਤੇ ਰੇਲ ਦਾ ਹਿੱਸੇ 'ਚ ਟਰਾਲਾ ਤੇ ਪੂਰਾ ਵਧੀਆ ਬਈ ਟਰਾਲਾ। ਕਿਸੇ ਵੀਰ ਭਰਾ ਨੇ ਇਹ ਟਰਾਲਾ ਲੈਣਾ ਹੋਵੇ, ਪੂਰਾ ਭਾਰਾ ਬਾਈ ਕਹਿੰਦਾ ਜਿੱਕ ਲੱਗਿਆ ਟਰਾਲੇ ਦੇ ਬਾਈ। ਕਿਸੇ ਵੀਰ ਭਰਾ ਨੇ ਇਹ ਟਰਾਲਾ ਵੀ ਲੈਣਾ ਹੋਵੇ ਤੇ ਏਰੀਆ ਫਰੀਦਕੋਟ, ਇਹ ਫਰੀਦਕੋਟ ਏਰੀਏ 'ਚ ਵੀ ਟਰਾਲਾ ਖੜਾ। ਬਾਈ ਕਹਿੰਦਾ 1,70,000 ਦੇ ਆਸੇ-ਪਾਸੇ ਮੈਂ ਟਰਾਲਾ ਦੇਊਂਗਾ ਬਾਈ, ਸੌਰੀ, 1,75,000 ਦੇ ਆਸੇ-ਪਾਸੇ ਮੈਂ ਟਰਾਲਾ ਦੇਊਂਗਾ ਬਾਈ। ਕਿਸੇ ਵੀਰ ਭਰਾ ਨੇ ਇਹ ਟਰਾਲਾ ਲੈਣਾ ਹੋਵੇ ਤੇ ਬਾਈ ਕਹਿੰਦਾ ਸਾਰੇ ਪਾਸੋਂ ਚੈੱਕ ਕਰਕੇ ਮੇਰੇ ਘਰੋਂ ਟਰਾਲਾ ਲੈ ਜਾਓ। ਤੇ ਏਰੀਆ ਬਾਈ ਫਰੀਦਕੋਟ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ 11 ਹਲ ਲੈਣੇ ਹੋਣ ਜੈਤੋ ਦੇ ਬਣੇ, ਸਾਰੇ ਭਰਾ ਦੇਖ ਲਓ ਬਾਈ, ਇਹ 2 ਕੁਆਂਟਲ ਤੇ 45 ਕਿਲੋ ਵਜਨ ਆ ਬਈ ਹਲਾਂ ਦਾ ਤੇ ਜੈਤੋ ਦੇ ਹਲ ਬਣੇ ਆ 11। ਕਿਸੇ ਵੀਰ ਭਰਾ ਨੇ ਇਹ ਹਲ ਲੈਣੇ ਹੋਣ ਤੇ ਪਿੰਡ ਬਾਈ ਦਾ ਨਥਾਣਾ, ਪਿੰਡ ਬਾਈ ਨਥਾਣਾ, ਪੂਹਲਾ ਨਥਾਣਾ ਤੇ ਜ਼ਿਲ੍ਹਾ ਬਠਿੰਡੇ 'ਚ ਪੈਂਦਾ ਬਈ ਨਥਾਣਾ। ਨਥਾਣੇ ਪਿੰਡ ਪਏ ਆ ਬਈ ਇਹ ਹਲ 11। ਕਿਸੇ ਵੀਰ ਭਰਾ ਨੇ ਲੈਣੇ ਹੋਣ ਤੇ ਬਾਈ ਕਹਿੰਦਾ 18,000 ਦੇ ਆਸੇ-ਪਾਸੇ ਮੈਂ ਹਲ ਦੇ ਦੂੰਗਾ ਬਾਈ। ਤੇ ਕਿਸੇ ਭਰਾ ਨੇ ਹਲ ਲੈਣੇ ਹੋਣ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਅੱਜ ਦੀਆਂ ਵੀਡੀਓ ਆਪਣੇ ਕੋਲੇ ਪੰਜ ਸੀ ਤੇ ਆਪਾਂ ਪੰਜੇ ਦਿਖਾਤੀਆਂ ਬਾਈ। ਤੇ ਕੱਲ ਨੂੰ ਨਵੀਆਂ ਵੀਡੀਓ ਲੈ ਕੇ ਆਪਾਂ ਫੇਰ ਆਵਾਂਗੇ। ਤੇ ਜਿਹੜੇ ਭਰਾ ਆਪਣਾ ਨਵਾਂ ਚੈਨਲ ਦੇਖਦੇ ਆ ਤੇ ਚੈਨਲ ਨਹੀਂ ਆਪਣਾ ਕਰਿਆ ਫੋਲੋ, ਤੇ ਆਪਣਾ ਚੈਨਲ ਬਾਈ ਫੋਲੋ ਕਰ ਲਿਓ। ਤੇ ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।